ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਆਏ ਨੇ 19 ਬੱਚੇ, ਹੜ੍ਹ ਪੀੜਤ ਪਰਿਵਾਰਾਂ ਦੇ ਬੱਚੇ ਨੇਗੇ ਇਹ, ਔਰ ਅਸੀਂ 95,000 ਦੇ ਚੈੱਕ ਜਿਹੜੇ ਆ ਸਕੂਲਾਂ ਦੇ ਨਾਂ ਤੇ ਇਹਨਾਂ ਬੱਚਿਆਂ ਨੂੰ ਦੇ ਰਹੇ ਹਾਂ। ਹਰਚਰਨ ਸਿੰਘ ਮੈਮੋਰੀਅਲ ਸਕੂਲ ਦੇ ਚਾਰ ਬੱਚੇ ਆਏ ਨੇ, 20,000 ਦਾ ਇਹਨਾਂ ਦਾ ਚੈੱਕ ਬਣਾਇਆ ਗਿਆ ਹੈ। ਲੋਟਸ ਵੈਲੀ ਦੇ ਦੋ ਬੱਚੇ ਆਏ ਨੇ, 10,000 ਦਾ ਇਹਨਾਂ ਦਾ ਚੈੱਕ ਬਣਾਇਆ ਗਿਆ ਹੈ। ਸ੍ਰੀ ਗੁਰੂ ਅਰਜਨ ਦੇਵ ਸਕੂਲ, ਸੀਨੀਅਰ ਸੈਕੰਡਰੀ ਸਕੂਲ ਦਿਆਲਪੁਰਾ ਦਾ ਇੱਕ ਬੱਚਾ ਆਏਗਾ। ਡਿਵਾਈਨ ਪਬਲਿਕ ਸਕੂਲ ਦੀ ਇੱਕ ਬੱਚੀ ਹੈਗੀ ਆ। ਬਚਪਨ ਪਲੇ ਸਕੂਲ ਅਜਨਾਲਾ ਦੇ ਦੋ ਬੱਚੇ ਨੇਗੇ। ਵੈਟਲੈਟ ਇੰਟਰਨੈਸ਼ਨਲ ਸਕੂਲ ਦੇ ਦੋ ਬੱਚੇ ਨੇਗੇ। ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਅਜਨਾਲਾ ਦੇ ਦੋ ਬੱਚੇ ਨੇਗੇ। ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਮੱਲਿਆਂਵਾਲੀ ਦਾ ਇੱਕ ਬੱਚਾ ਏ। ਸੰਤ ਸਿਪਾਹੀ ਪਬਲਿਕ ਸਕੂਲ ਦਾ ਇੱਕ ਬੱਚਾ ਏ। ਇੱਧਰ ਫੜਾਇਓ। ਬਾਬਾ ਬੁੱਢਾ ਪਬਲਿਕ ਸਕੂਲ ਤੋਂ ਇੱਕ ਬੱਚਾ ਏ। ਸ੍ਰੀ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਬੱਚੇ ਨੇ। ਇੱਧਰ ਫੜਾਓ ਚੈੱਕ ਜੀ। ਸੋ ਇਹ 95,000 ਦੀ ਜਿਹੜੀ ਰਕਮ ਹੈਗੀ ਆ, ਇਹ ਅੱਜ ਅਸੀਂ ਹੜ੍ਹ ਪੀੜਤ ਪਰਿਵਾਰਾਂ ਦੇ ਬੱਚਿਆਂ ਦੇ ਸਕੂਲਾਂ ਦੇ ਨਾਂ ਦੇ ਉੱਤੇ ਚੈੱਕ ਦਿੱਤੇ ਨੇ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ, ਜਿਹੜਾ ਲਗਾਤਾਰ ਹੜ੍ਹ ਪੀੜਤ ਪਰਿਵਾਰਾਂ ਦੇ ਬੱਚਿਆਂ ਦੀਆਂ ਫੀਸਾਂ ਭਰਨ ਵਿੱਚ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰਸਟ ਦਾ ਸਾਥ ਦੇ ਰਹੇ ਜੇ, ਔਰ ਅਸੀਂ ਅੱਗੇ ਇਹਨਾਂ ਬੱਚਿਆਂ ਨੂੰ ਇਹਨਾਂ ਦੀ ਅਮਾਨਤ ਜਿਹੜੀ ਇਹਨਾਂ ਤੱਕ ਪਹੁੰਚਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।